ਜੀ ਗੁਰੂ ਪਿਆਰਿਓ, ਜਦੋਂ ਆਪਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਬਚਨ ਪੜ੍ਹਦੇ ਹਾਂ, ਲਿਖ ਲਿਖ ਪੜ੍ਹਿਆ ਤੇਤਾ ਕੜਿਆ, ਜਾਂ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਤਾਂ ਕਈ ਸੱਜਣਾਂ ਨੂੰ ਭੁਲੇਖਾ ਲੱਗ ਜਾਂਦਾ ਕਿ ਸ਼ਾਇਦ ਗੁਰੂ ਮਹਾਰਾਜ ਜੀ ਵਿੱਦਿਆ ਦਾ ਵਿਰੋਧ ਕਰ ਰਹੇ ਆ। ਪਰ ਇਹੋ ਜਿਹੀ ਗੱਲ ਨਹੀਂ ਹੈ। ਉਹਨਾਂ ਨੇ ਤਰੀਕਾ ਦੱਸਿਆ ਕਿ ਇੱਕ ਤਾਂ ਬੰਦਾ ਜਾਣਕਾਰੀ ਇਕੱਠੀ ਕਰਦਾ, ਵਿੱਦਿਆ ਹਾਸਲ ਕਰਦਾ ਇਸ ਲਈ ਕਿ ਮੈਂ ਲੋਕਾਂ ਨੂੰ ਪ੍ਰਭਾਵਿਤ ਕਰਾਂਗਾ ਜਾਂ ਇਹਦੇ ਨਾਲ ਪੈਸੇ ਕਮਾਵਾਂਗਾ, ਤਾਂ ਇਹ ਤਾਂ ਸਿਰਫ ਜਾਣਕਾਰੀ ਹੋਈ ਹੋਈ ਨਾ, ਗਿਆਨ ਨਹੀਂ ਹੋਇਆ। ਵਿੱਦਿਆ ਗਿਆਨ ਉਦੋਂ ਬਣਦੀ ਹੈ ਜਦੋਂ ਉਹ ਸਾਡੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ, ਜਦੋਂ ਸਾਡੇ ਅਮਲਾਂ ਦੇ ਵਿੱਚੋਂ ਗਿਆਨ ਜਿਹੜਾ ਉਹ ਦਿਸਣ ਲੱਗ ਜਾਂਦਾ। ਇਸੇ ਲਈ ਗੁਰੂ ਮਹਾਰਾਜ ਨੇ ਬਚਨ ਕੀਤੇ ਨੇ ਕਿ ਵਿੱਦਿਆ ਦਾ ਵਿਚਾਰਵਾਨ ਤਾਂ ਆਪਾਂ ਉਸੇ ਬੰਦੇ ਨੂੰ ਗਿਣਾਂਗੇ ਨਾ ਜਿਹਦੇ ਅੰਦਰ ਪਰਉਪਕਾਰ ਦੀ ਭਾਵਨਾ ਵੀ ਜਾਗ ਪਈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਗੁਰੂ ਮਹਾਰਾਜ ਨੇ ਬਚਨ ਕੀਤੇ ਨੇ, ਜਿੱਥੇ ਸਾਡਾ ਆਚਰਣ ਘੜਿਆ ਗਿਆ, ਜਿੱਥੇ ਸਾਡਾ ਜੀਵਨ ਬਦਲ ਗਿਆ, ਉੱਥੇ ਤਾਂ ਸਮਝ ਲਓ ਮੱਤ ਉੱਚੀ ਹੋ ਗਈ। ਤੇ ਜਿੱਥੇ ਅਜਿਹਾ ਨਹੀਂ ਹੋ ਸਕਿਆ, ਉੱਥੇ ਅਸੀਂ ਲੋਕਾਂ ਨੂੰ ਪ੍ਰਭਾਵਿਤ ਜ਼ਰੂਰ ਕਰ ਲਾਂਗੇ, ਚਾਰ ਪੈਸੇ ਵੀ ਕਮਾ ਲਾਂਗੇ, ਪਰ ਅਖੀਰ ਤੇ ਸਾਨੂੰ ਪਤਾ ਲੱਗੇਗਾ ਕਿ ਅਸੀਂ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਘਾਟਾ ਖਾ ਚੱਲੇ ਹਾਂ। ਇੰਨੀ ਕੀਮਤੀ ਜ਼ਿੰਦਗੀ ਆ ਹੋਰ ਕੰਮਾਂ ਦੇ ਉੱਤੇ ਖਰਚ ਕਰ ਚੱਲੇ। ਜਾਂ ਕਰਨੀ ਤੈਂ ਪੂਰੀ ਮੱਤ, ਕਰਨੀ ਬਾਝੋਂ ਘਟੇ ਘਟ।